aamaadmiparty ਦੇ ਵਿੱਚ ਸਭ ਠੀਕ ਨਹੀਂ ਹੈ। ਲਗਾਤਾਰ ਕਈ ਦਿਨਾਂ ਤੋਂ ਇਹ ਚਰਚਾ ਚੱਲਦੀ ਪਈ ਹੈ, ਕਈ ਦਿਨਾਂ ਤੋਂ ਵੱਖ-ਵੱਖ ਬੁੱਧੀਜੀਵੀ ਇਹ ਗੱਲਾਂ ਕਹਿ ਰਹੇ ਨੇ, ਪਰ ਇਹ ਕਿਉਂ ਕਹਿ ਰਹੇ ਨੇ, ਇਹਦੀਆਂ ਐਗਜ਼ਾਮਪਲਸ ਕਿੱਥੇ ਨੇ? ਉਹ ਐਗਜ਼ਾਮਪਲਸ ਵੀ ਸ਼ਾਇਦ ਹੁਣ ਨਜ਼ਰ ਆਉਣੀਆਂ ਸ਼ੁਰੂ ਹੋ ਗਈਆਂ ਨੇ। ਦਰਅਸਲ ਹੁਣ ਅਚਾਨਕ ਇੱਕ ਹੋਰ ਚਰਚਾ ਸ਼ੁਰੂ ਹੋ ਗਈ ਹੈ ਕਿ aamaadmiparty ਦੇ ਚੁਣੇ ਹੋਏ ਉਮੀਦਵਾਰ, ਮੌਜੂਦਾ ਚੋਣਾਂ ਵਾਸਤੇ ਚੁਣੇ ਹੋਏ ਉਮੀਦਵਾਰ ਪਾਰਟੀ ਛੱਡ ਕੇ ਜਾਣ ਲੱਗੇ ਨੇ, ਪਾਰਟੀ ਦਾ ਪੱਲਾ ਛੱਡਣ ਲੱਗੇ ਨੇ, ਪਾਰਟੀ ਨੂੰ ਇਕੱਲਿਆਂ ਛੱਡ ਕੇ ਤੇ ਦੂਸਰੀ ਪਾਰਟੀ ਵਿੱਚ ਛਾਲਾਂ ਮਾਰਨ ਲੱਗੇ ਨੇ। ਜਦੋਂ ਵੋਟਾਂ ਪੈਂਦੀਆਂ, ਵੋਟਾਂ ਦਾ ਮਾਹੌਲ ਗਰਮਾਉਂਦਾ ਹੈ ਤੇ ਆਮ ਤੌਰ ਤੇ ਇਹ ਅਦਲ ਬਦਲ ਵੇਖਣ ਨੂੰ ਮਿਲਦਾ ਹੀ ਰਹਿੰਦਾ ਹੈ। ਕਦੀ ਇੱਧਰਲੀ ਪਾਰਟੀ ਦਾ ਲੀਡਰ ਤੋਂ ਉੱਧਰ ਚਲ ਜਾਂਦਾ, ਕਦੀ ਉੱਧਰੋਂ ਇੱਧਰ ਆ ਜਾਂਦਾ। ਪਰ ਉਸ ਵੇਲੇ ਜਦੋਂ ਕੁਝ ਦਿਨਾਂ ਦਾ ਵਕਫਾ ਰਹਿ ਗਿਆ ਹੋਵੇ, ਉਸ ਵੇਲੇ ਜਦੋਂ ਚੁਣਿਆ ਗਿਆ ਹੋਵੇ ਉਮੀਦਵਾਰ, ਇਹੋ ਜਿਹੀ ਸਥਿਤੀ ਦੇ ਵਿੱਚ ਜੇ ਬਦਲ ਹੋ ਜਾਵੇ, ਜੇ ਆਪਣੀ ਉਮੀਦਵਾਰੀ ਕੋਈ ਲੀਡਰ ਛੱਡ ਦੇਵੇ, ਇਹ ਆਪਣੇ ਆਪ ਵਿੱਚ ਇੱਕ ਵੱਡੀ ਗੱਲ ਹੈ। ਪਾਰਟੀ ਦੀ ਛਵੀ ਉੱਤੇ, ਪਾਰਟੀ ਦੇ ਭਵਿੱਖ ਉੱਤੇ ਵੱਡਾ ਸਵਾਲੀਆ ਚਿੰਨ੍ਹ ਬਣ ਕੇ ਲੱਗ ਜਾਂਦਾ ਹੈ। ਇਸੇ ਤਰ੍ਹਾਂ aamaadmiparty ਦੇ ਨਾਲ ਵਾਪਰਿਆ ਹੈ। ਲੰਘੇ ਕੱਲ੍ਹ ਤੋਂ ਇੱਕ ਜਾਣਕਾਰੀ ਸਾਹਮਣੇ ਆ ਰਹੀ ਹੈ ਗੁਆਂਢੀ ਸੂਬੇ ਤੋਂ। ਉਸ ਜਾਣਕਾਰੀ ਦੇ ਵਿੱਚ ਕਰਨਾਲ ਦੇ ਇੱਕ ਹਲਕੇ ਦਾ ਚੁਣਿਆ ਹੋਇਆ aamaadmiparty ਦਾ ਉਮੀਦਵਾਰ ਪਾਰਟੀ ਛੱਡ ਕੇ ਕਾਂਗਰਸ ਜੁਆਇਨ ਕਰ ਗਿਆ। ਕਰਨਾਲ ਜ਼ਿਲ੍ਹੇ ਦੇ ਹਲਕੇ ਨੀਲੋਖੇੜੀ ਤੋਂ ਉਮੀਦਵਾਰ ਅਮਰ ਸਿੰਘ ਲੰਘੇ ਕੱਲ੍ਹ ਪ੍ਰਤਾਪ ਬਾਜਵਾ ਦੀ ਮੌਜੂਦਗੀ ਦੇ ਵਿੱਚ ਕਾਂਗਰਸ ਜੁਆਇਨ ਕਰਦੇ ਨੇ। ਲੰਘੇ ਕੱਲ੍ਹ ਪ੍ਰਤਾਪ ਸਿੰਘ ਬਾਜਵਾ ਸਰਦਾਰ ਅਮਰ ਸਿੰਘ ਨੂੰ ਆਪ ਸਰੋਪਾ ਪਾ ਕੇ ਤੇ ਕਾਂਗਰਸ ਦੇ ਵਿੱਚ ਸ਼ਮੂਲੀਅਤ ਕਰਾਉਂਦੇ ਨੇ। ਅਮਰ ਸਿੰਘ ਜਿਹੜੇ ਨੇ ਉਹ ਨੀਲੋਖੇੜੀ ਹਲਕੇ ਤੋਂ ਉਮੀਦਵਾਰ ਸੀ aamaadmiparty ਦੇ। ਨੀਲੋਖੇੜੀ ਹਲਕਾ ਉਹ ਹੈ ਕਰਨਾਲ ਦਾ ਜਿੱਥੇ ਸਿੱਖ ਵੋਟਰਸ ਕੰਪੈਰੀਟਿਵਲੀ ਜ਼ਿਆਦਾ ਨੇ, ਬਹੁਮਤ ਜਿਹੜੀ ਉਹਨਾਂ ਦੀ ਹੈ। ਇਸ ਵਾਸਤੇ ਇੱਥੋਂ ਉਮੀਦਵਾਰ ਵੀ ਇੱਕ ਸਰਦਾਰ ਚਿਹਰਾ ਲਿਆਂਦਾ ਗਿਆ ਸੀ aamaadmiparty ਵੱਲੋਂ। ਪਰ ਲੰਘੇ ਕੱਲ੍ਹ ਹਾਲਾਤ ਬਦਲਦੇ ਨਜ਼ਰ ਆਏ। ਅਮਰ ਸਿੰਘ ਅਚਾਨਕ ਦੂਜੇ ਵਾਲੇ ਪਾਸੇ ਨੂੰ ਮੋੜ ਕੱਢ ਗਏ, ਕਾਂਗਰਸ ਵੱਲ ਨੂੰ ਜਾ ਪਹੁੰਚੇ, ਕਾਂਗਰਸ ਜੁਆਇਨ ਕਰ ਲਈ। ਹੁਣ ਇੱਥੇ ਆ ਕੇ ਸਵਾਲ ਖੜ੍ਹੇ ਹੋਣੇ ਤਾਂ ਲਾਜ਼ਮੀ ਹੈ। ਇਹੀ ਫੇਰ ਬਦਲ ਜੇ ਪਹਿਲਾਂ ਹੋਇਆ ਹੁੰਦਾ, ਜਦੋਂ ਅਜੇ ਉਮੀਦਵਾਰੀ ਨਹੀਂ ਸੀ ਮਿਲੀ ਜਾਂ ਨਹੀਂ ਸੀ ਸੌਂਪੀ ਗਈ, ਉਸ ਵੇਲੇ ਇਹ ਫੇਰ ਬਦਲ ਹੋ ਜਾਂਦਾ ਤਾਂ ਚਲੋ ਕੋਈ ਸਿਆਸੀ ਸਮੀਕਰਨ ਸਮਝ ਕੇ ਟਾਲਿਆ ਜਾ ਸਕਦਾ ਸੀ, ਸੋਚਿਆ ਜਾ ਸਕਦਾ ਸੀ, ਵਿਚਾਰਿਆ ਜਾ ਸਕਦਾ ਸੀ। ਪਰ ਜਦੋਂ ਵੋਟਾਂ ਪੈਣ ਨੂੰ ਕੁਝ ਦਿਨ ਰਹਿ ਗਏ ਨੇ, ਜਦੋਂ ਉਮੀਦਵਾਰੀ ਮਿਲੀ ਹੋਈ ਹੈ, ਮਿਲੀ ਹੋਈ ਉਮੀਦਵਾਰੀ ਛੱਡ ਕੇ ਇੱਕ ਉਮੀਦਵਾਰ ਪਾਰਟੀ ਛੱਡ ਗਿਆ ਤੇ ਦੂਜੇ ਪਾਸੇ ਵਗ ਗਿਆ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਪੈਦਾ ਹੁੰਦਾ ਕਿ ਇੱਦਾਂ ਕਿਉਂ ਹੋ ਰਿਹਾ। ਪਾਰਟੀ ਜਿਹੜੀ aamaadmiparty ਦੀ ਹੈ, ਜਿਹਨੇ ਸਰਕਾਰ ਬਣਾਈ ਹੈ ਪੰਜਾਬ ਦੇ ਵਿੱਚ, ਉਹ ਅਚਾਨਕ ਐਡੀ ਡਾਮਾਡੋਲ ਕਿਉਂ ਹੋ ਗਈ ਹੈ? ਕਿਉਂ ਹਰਿਆਣੇ ਵਿੱਚ ਇਹੋ ਜਿਹੇ ਮਸਲੇ ਵੇਖਣ ਨੂੰ ਮਿਲ ਰਹੇ ਨੇ? ਔਰ ਇਹਦਾ ਆਉਣ ਵਾਲੇ ਸਮੇਂ ਵਿੱਚ ਰਾਸ਼ਟਰ ਪੱਧਰ ਦੇ ਉੱਤੇ ਕੀ ਅਸਰ ਪਵੇਗਾ? ਕਿਉਂਕਿ ਪੰਜਾਬ ਤੇ ਦਿੱਲੀ ਦੇ ਵਿੱਚ ਤਾਂ ਆਲਰੇਡੀ ਸਰਕਾਰ ਹੈਗੀ ਹੈ। ਕੀ ਇੱਦਾਂ ਦੀ ਸਥਿਤੀ ਦਾ ਇਹਨਾਂ ਦੋਵਾਂ ਸੂਬਿਆਂ ਉੱਤੇ ਵੀ ਕੋਈ ਫਰਕ ਪਵੇਗਾ?
ਵੇਖਣ ਵਾਲੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi।